ਲਓ ਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੀ ਡਿਫਰੈਂਟ ਹੈ ਜੀ। ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਜੀ ਸਾਡਾ ਪੈਦਲ ਯਾਤਰਾ ਸਾਡੀ, ਤੇ ਸਭ ਤੋਂ ਪਹਿਲਾਂ ਅਸੀਂ ਜਾ ਰਹੇ ਹਾਂ ਜੀ ਪਿੰਡ ਤੋਂ ਟਾਹਲੀਆਣਾ ਸਾਹਿਬ ਰਾਏਕੋਟ ਜੀ। ਤੇ ਮੈਂ ਤੇ ਅਮਰਤ ਜੀ ਦੋਵੇਂ ਜਾਣੇ ਆ। ਸਵੇਰ ਦੇ ਕਿੰਨੇ ਵਜੇ ਨੇ ਅਮਰਤ? 4:30 ਹੋਏ ਨੇ ਜੀ।
4:33।
4:33 ਹੋਏ ਨੇ ਜੀ। ਸਭ ਤੋਂ ਪਹਿਲਾਂ ਅਸੀਂ ਜਾ ਰਹੇ ਹਾਂ ਟਾਹਲੀਆਣਾ ਸਾਹਿਬ ਜੀ। ਇਸ ਤੋਂ ਬਾਅਦ ਅੱਗੇ ਅੱਗੇ ਜੋ ਵੀ ਸਾਡੇ ਨੀਅਰ ਗੁਰਦੁਆਰਾ ਸਾਹਿਬ ਨੇਗੇ ਤੇ ਸਾਰੀਆਂ ਜਗ੍ਹਾ 'ਤੇ ਅਸੀਂ ਯਾਤਰਾ ਕਰਾਂਗੇ, ਸਾਰੇ ਜਗ੍ਹਾ ਪੈਦਲ ਜਾਇਆ ਕਰਾਂਗੇ ਜੀ। ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਪਰਮਾਤਮਾ ਸੁੱਖ ਰੱਖੇ, ਦੂਰ ਦੂਰ ਜਾਇਆ ਕਰਾਂਗੇ ਜੀ, ਪੈਦਲ ਹੀ ਜਾਇਆ ਕਰਾਂਗੇ। ਤੇ ਬਾਕੀ ਜੀ ਬਣੇ ਰਹੋ ਵੀਡੀਓ ਦੇ ਵਿੱਚ, ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆਂਗੇ ਕਿੰਨੇ ਟਾਈਮ ਦੇ ਵਿੱਚ ਤੇ ਕਿੰਨੇ ਸਟਾਪ ਲੈਂਦੇ ਆਂਗੇ, ਜਾਂ ਜਿੱਦਾਂ ਜਿੱਦਾਂ ਵੀ ਹੋਊਗਾ ਸਾਰਾ ਕੁਝ ਤੁਹਾਨੂੰ। ਲਓ ਜੀ, ਹੁਣ ਅਸੀਂ ਪਹੁੰਚ ਗਏ ਲੋਟਬੱਦੀ, ਨਾਲ ਦੇ ਪਿੰਡ ਪਹੁੰਚ ਗਏ ਅਸੀਂ ਜੀ, ਲਗਭਗ ਮੇਨ ਰੋਡ 'ਤੇ ਚੜ੍ਹ ਗਏ ਜੀ। ਤੇ ਅਸੀਂ ਇੱਥੇ ਪਹੁੰਚੇ ਆਂਗੇ 27 ਕੁ ਮਿੰਟਾਂ 'ਚ, ਹੈ ਨਾ।
ਹਾਂ।
ਬਹੁਤ ਠੀਕ ਜੀ ਚਾਲ ਆ ਰਹੇ ਹਾਂ ਜੀ, ਨਾ ਕੋਈ ਜ਼ਿਆਦਾ ਤੇਜ਼ ਤੇ ਨਾ ਕੋਈ ਜ਼ਿਆਦਾ ਹੌਲੀ। ਤੇ ਅਮਰਤ ਥੱਕਿਆ ਤਾਂ ਨਹੀਂ ਹੈਗਾ?
ਨਾ ਨਾ, ਹਜੇ ਕਿੱਥੇ।
ਤੇ
ਲਓ ਜੀ, ਹੁਣ ਅਸੀਂ ਲੋਟਬੱਦੀ ਨਿਕਲ ਆਏ ਤੇ ਕ੍ਰੋਸ ਕਰ ਗਏ, ਵਾਹ ਕਲਸੀਆਂ ਥੋੜ੍ਹੇ ਹੀ ਰਹਿ ਗਏ ਉਰੋਂ।
ਕ੍ਰੋਸ ਕਰ ਗਏ।
ਤੇ ਬਾਕੀ
ਸਾਨੂੰ ਰਾਹ ਦੇ ਵਿੱਚ ਇੱਕ ਗਰੁੱਪ ਮਿਲ ਗਿਆ ਸੀਗਾ ਜੀ, ਗਾਵਾਂ ਦਾ ਗਰੁੱਪ, ਘੱਟੋ ਘੱਟ 20-25 ਸੀਗੀਆਂ ਇਕੱਠੀਆਂ, 20-25 ਗਾਵਾਂ ਜੀਆਂ ਸੀਗੀਆਂ ਜੀ।
ਗਰੁੱਪ ਮਿਲ ਗਿਆ ਸੀਗਾ ਗਾਵਾਂ ਦਾ, ਬੱਚਿਆਂ ਦਾ। ਹਾਂ, 20-25 ਸੀਗੀ। ਹਾਂ, ਤੇ ਉਹ ਥੋੜ੍ਹੀਆਂ ਡਰਦੀਆਂ ਵੀ ਸੀਗੀਆਂ, ਤਾਂ ਕਰਕੇ
ਸਾਨੂੰ ਵੀ ਥੋੜ੍ਹਾ ਡਰ ਸੀਗਾ ਭੂਸਰ ਨਾ ਜਾਣਾ ਸਾਡੇ ਦਾ ਮਗਰ ਪੈ ਜਾਣਾ।
ਹਾਂ, ਸਾਨੂੰ ਵੀ ਥੋੜ੍ਹਾ ਐਂ ਸੀਗਾ ਵੀ ਹੋਰ ਉਰੋਂ ਹੀ ਮੁੜਨਾ ਪੈ ਜੇ, ਤੇ ਤਾਂ ਕਰਕੇ ਫਿਰ ਅਸੀਂ 2 ਕੁ ਮਿੰਟ ਦਾ ਬ੍ਰੇਕ ਲਿਆ, ਬਹਿ ਗਏ ਤੇ ਚੱਲ ਹੁਣ ਨਾ ਲੰਘੇ ਤਾਂ ਅੱਗੇ ਤੁਰ ਪਏ।
ਅਸੀਂ ਉੱਥੇ ਬ੍ਰੇਕ ਲੈ ਲਈ ਸੀਗੀ। ਹਾਂ, 2 ਕੁ ਮਿੰਟਾਂ ਦੀ ਬ੍ਰੇਕ ਸੀਗੀ।
ਤੇ ਬਾਕੀ ਥੋੜ੍ਹਾ ਜਿਹਾ
ਅਮਰਤ, ਜਦੋਂ ਤੈਨੂੰ ਮੈਂ ਪਹਿਲੀ ਵਾਰ ਦੱਸਿਆ ਸੀਗਾ ਵੀ ਆਪਾਂ ਪੈਦਲ ਯਾਤਰਾ ਕਰਿਆ ਕਰਨੀ ਹੈਗੀ, ਹੈ ਦਿਲ ਜਿਹੇ ਨੂੰ ਘਬਰਾਹਟ ਹੀ ਤਾਂ ਨਹੀਂ ਹੋਈ ਇਹਦੀ ਭੈਣ ਵੀ ਸੇਵ ਦਾ ਕੰਮ ਖਤਰੇ ਵਾਲਾ ਇੱਥੇ ਹੈਂ।
ਹੈਂ। ਹਾਂ। ਹਾਂ, ਚੱਲ।
ਜਦੋਂ ਨਾ ਮੈਂ ਪਹਿਲੀ ਵਾਰ ਅਮਰਤ ਨੂੰ ਇਹ ਗੱਲ ਦੱਸਣੀ ਸੀਗੀ, ਅਸੀਂ ਜਾ ਰਹੇ ਸੀਗੇ ਸੰਦੌੜ, ਤੇ ਸੰਦੌੜ ਜਾਂਦੇ ਜਾਂਦੇ ਮੋਟਰਸਾਈਕਲ 'ਤੇ ਜਾਂਦੇ ਸੀਗੇ। ਮੈਂ ਇਹਨੂੰ ਪਹਿਲਾਂ ਮੇਰੇ ਦਿਮਾਗ 'ਚ ਜਦੋਂ ਰਾਤ ਨੂੰ ਆਇਆ, ਚਲੋ ਮੈਂ ਇਹਨੂੰ ਸਵੇਰੇ ਇਹਨੂੰ ਦੱਸਣਾ ਸੀਗਾ ਵੀ ਆਪਾਂ ਆਹ ਚੀਜ਼ ਕਰਿਆ ਕਰਨੀ ਹੈਗੀ। ਮੈਂ ਇਹਨੂੰ ਮੋਟਰਸਾਈਕਲ 'ਤੇ ਦੱਸਿਆ, ਮੈਂ ਕਿਤੇ ਘਬਰਾ ਕੇ ਵਿਚਾਰਾ ਪਿੱਛੋਂ ਡਿੱਗੀ ਨਾ ਹੋਵੇ ਵੀ ਆਹ ਕਿੱਧਰ ਨੂੰ। ਇਹਨੂੰ ਜਗ੍ਹਾ 'ਤੇ ਬਿਠਾ ਕੇ ਲਿਜਾ ਕੇ ਦੱਸਿਆ, ਮੈਂ ਕਿਹਾ ਅਮਰਤ ਆਪਾਂ ਕਰਿਆ ਕਰਨੀ ਹੈ ਪੈਦਲ ਯਾਤਰਾ। ਪਹਿਲਾਂ ਆਪਣੇ ਲੋਕਲ ਗੁਰਦੁਆਰੇ ਨੇ ਜਿੰਨੇ ਮਤਲਬ ਸਾਡੇ ਨੀਅਰ ਨੇ ਜੀ, ਕੋਈ 15 ਕਿਲੋਮੀਟਰ ਆ, ਕੋਈ 20 ਕਿਲੋਮੀਟਰ ਆ, 40-40 ਕਿਲੋਮੀਟਰ ਵੀ ਨੇ।
40 50 ਵੀ ਹੈਗੇ ਨੇ।
ਹਾਂ, ਵੀ ਸਾਨੂੰ ਇਹ ਹੈਗਾ ਵੀ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ, ਤੇ ਚਾਹੇ ਜੀ ਸਾਨੂੰ 4 ਦਿਨਾਂ ਦੀ ਰੈਸਟ ਲੈਣੀ ਪੈ ਜੇ, 5 ਦਿਨਾਂ ਦੀ ਰੈਸਟ ਲੈਣੀ ਪੈ ਜੇ, ਪਰ ਅਸੀਂ ਸਾਰੇ ਕਵਰ ਕਰਨੇ ਆ ਜੀ, ਸਾਰੇ ਜਾਵਾਂਗੇ ਜੀ।
ਹਾਂ
ਚਲੋ ਗਏ ਤਾਂ ਅਸੀਂ ਆਲਰੇਡੀ ਕਾਰ 'ਤੇ ਮੋਟਰਸਾਈਕਲ 'ਤੇ ਗਏ ਹੋਏ ਆ, ਪੈਦਲ ਯਾਤਰਾ ਕਰਨੀ ਹੈ ਅਸੀਂ, ਮਤਲਬ ਜਾਇਆ ਕਰਨਾ ਜੀ।
ਹਾਂ ਹਾਂ ਹਾਂ।
ਤੇ ਚਲੋ ਇਹ ਪਹਿਲਾਂ ਪਹਿਲਾਂ ਅਸੀਂ ਜਾਣਾ ਸੀਗਾ ਕਿਸੇ ਹੋਰ ਗੁਰਦੁਆਰਾ ਸਾਹਿਬ, ਉਹ ਸੀਗਾ ਦੂਰ, ਤੇ ਸਾਨੂੰ ਮੰਨ ਕੇ ਚੱਲੋ ਘੱਟੋ ਘੱਟ 20-22 ਘੰਟਿਆਂ ਦੀ ਬਾਟ ਸਾਨੂੰ ਗੂਗਲ ਮੈਪ ਦਿਖਾ ਰਿਹਾ ਸੀਗਾ, 20-22 ਘੰਟੇ ਸਾਨੂੰ ਲੱਗ ਜਾਣੇ ਹੈਗੇ। ਫੇਰ ਅਮਰਤ ਕਹਿੰਦਾ ਵੀ ਨਹੀਂ, ਪਹਿਲਾਂ ਆਪਾਂ ਵੀ ਟਾਹਲੀਆਣਾ ਸਾਹਿਬ ਵੀ ਆਪਣੇ ਨੀਅਰ ਚੱਲਦੇ ਹੈਗੇ।
ਸਾਰਿਆਂ ਨਾਲੋਂ ਨੇੜੇ, ਮਤਲਬ ਜਿੰਨੇ ਵੀ ਅਸੀਂ ਸੋਚੇ ਹੋਏ ਨੇ ਵੀ ਕਵਰ ਕਰਨੇ ਨੇ, ਮਤਲਬ ਜਾਣਾਗਾ, ਉਹ ਸਾਰਿਆਂ ਨਾਲੋਂ ਨੇੜੇ ਟਾਹਲੀਆਣਾ ਸਾਹਿਬ ਹੀ ਆ।
ਹਾਂ ਹਾਂ, ਸਾਨੂੰ ਟਾਹਲੀਆਣਾ ਸਾਹਿਬ ਆ ਸਾਨੂੰ,
ਬਾਕੀ ਤਾਂ ਥੋੜ੍ਹਾ ਫਰਕ ਹੀ ਆ ਥੋੜ੍ਹਾ ਜਿਹਾ, ਦੂਰ ਦੂਰ ਹੀ ਨੇਗੇ।
ਤੇ ਬਾਕੀ ਸਾਰਿਆਂ ਸਭ ਤੋਂ ਦੂਰ ਦੂਰ ਨੇਗੇ। ਫਿਰ ਸਾਨੂੰ ਇਹ ਹੋ ਗਿਆ ਵੀ ਚਲੋ ਪ੍ਰੈਕਟਿਸ ਦੀ ਪ੍ਰੈਕਟਿਸ ਹੋ ਜੂ, ਸਾਨੂੰ ਜੱਜਮੈਂਟ ਹੋ ਜੂ, ਸਾਨੂੰ ਪਤਾ ਲੱਗ ਜੂ ਅਸੀਂ ਕਿੰਨੇ ਟਾਈਮ ਦੇ ਵਿੱਚ ਕਵਰ ਕਰਦੇ ਹੈਗੇ ਤੇ ਜਾਂ ਸਾਨੂੰ ਕਿੰਨੀ ਕੁ ਥਕਾਵਟ ਹੁੰਦੀ ਆ, ਫਿਰ ਅਸੀਂ ਉਸ ਹਿਸਾਬ ਨਾਲ ਉਹ ਕਰ ਲਾਂਗੇ ਜੀ।
ਹਾਂ ਹਾਂ
ਬਾਕੀ ਸ਼ੇਅਰ ਸਪੋਰਟ ਜ਼ਰੂਰ ਕਰਿਓ ਜੀ, ਤੇ ਕੋਈ ਗਲਤੀ ਕੁਛ ਗਲਤ ਬੋਲਿਆ ਜਾਵੇ ਜੀ ਉਹ ਚੀਜ਼ ਮਾਫੀ ਦਿਓ।
ਹਾਂ
ਤੇ ਬਾਕੀ ਜਿਨ੍ਹਾਂ ਨੂੰ ਵੀ ਚਲੋ ਟਾਹਲੀਆਣਾ ਸਾਹਿਬ ਅਸੀਂ ਜਾ ਰਹੇ ਹੈਗੇ, ਜਿਨ੍ਹਾਂ ਨੂੰ ਤਾਂ ਚਲੋ ਪਤਾ ਹੈਗਾ ਇਤਿਹਾਸ ਦਾ ਜਾਂ ਗੁਰਦੁਆਰਾ ਸਾਹਿਬ ਆਏ ਹੋਏ ਨੇਗੇ, ਉਹਨਾਂ ਨੂੰ ਤਾਂ ਵਧੀਆ ਗੱਲ ਆ ਜੀ। ਜਿਹੜੇ ਨਹੀਂ ਆਏ ਹੈਗੇ, ਅਸੀਂ ਜਿੰਨਾ ਕੁ ਸਾਡੇ ਤੋਂ ਹੋ ਸਕਿਆ ਅਸੀਂ ਟਾਹਲੀਆਣਾ ਸਾਹਿਬ ਬਾਰੇ ਜਾ ਕੇ ਤੁਹਾਨੂੰ ਇਤਿਹਾਸ ਬਾਰੇ ਵੀ ਦੱਸਾਂਗੇ ਜੀ, ਜਿੰਨਾ ਸਾਡੇ ਤੋਂ ਹੋ ਸਕਿਆ, ਜਿੰਨਾ ਸਾਨੂੰ ਪਤਾ ਹੈਗਾ ਜੀ। ਜਾਂ ਅਸੀਂ ਉੱਥੇ ਵੀ ਕਵਰ ਕਰਾਂ ਪੁੱਛਾਂਗੇ ਜੀ, ਤੇ ਘਰੇ ਬੈਠੇ ਦਰਸ਼ਨ ਕਰਿਓ ਜੀ। ਲਗਭਗ ਸਾਡੀ ਟਰਾਈ ਇਹੀ ਰਹੂ ਜੀ, ਆਊਟ ਆਫ ਸਟੇਟ ਪੰਜਾਬ ਦੇ ਵਿੱਚ ਵੀ ਜਿੰਨੇ ਕੁ ਗੁਰਦੁਆਰਾ ਸਾਹਿਬ ਨੇ ਆਪਣੇ, ਜਿੰਨੇ ਹੋ ਸਕੇ ਸਾਡੇ ਤੋਂ, ਅਸੀਂ ਸਾਰੇ ਪੈਦਲ ਯਾਤਰਾ 'ਚ ਕਵਰ ਕਰਾਂਗੇ। ਆਊਟ ਆਫ ਸਟੇਟ ਅਸੀਂ ਸਾਰੇ ਨਹੀਂ ਕਹਿੰਦੇ ਹੈਗੇ, ਜਿੰਨੇ ਕੁ ਅਸੀਂ ਜਾ ਸਕਦੇ ਹੋਏ ਜੀ, ਜਿੱਥੇ ਅਸੀਂ ਟ੍ਰੇਨ ਕਾਰ 'ਚ, ਕਾਰ 'ਚ ਨਹੀਂ ਕਹਿ ਸਕਦੇ, ਟ੍ਰੇਨ ਦੀ ਮਦਦ, ਹਾਂ ਤੇ ਪੈਦਲ ਕਰਿਆ ਕਰਾਂਗੇ।
ਆ ਜਾਵਾਂਗੇ ਟ੍ਰੇਨ ਤੇ, ਮਤਲਬ ਵੀ ਉਦੋਂ ਗਾਹਾਂ ਜਿਹੜੀ ਯਾਤਰਾ ਉਹ ਪੈਦਲ ਹੀ ਰੱਖਾਂਗੇ ਬਸ।
ਜਾਂ ਅਸੀਂ ਐਂ ਤਾਂ ਬਹੁਤ ਜਗ੍ਹਾ ਹੈਗੀ ਆ ਜਿੱਥੇ ਅਸੀਂ ਮਤਲਬ ਪੈਦਲ ਹੀ ਜਾਵਾਂਗੇ, ਟ੍ਰੇਨ 'ਚ ਨਹੀਂ ਜਾਵਾਂਗੇ।
ਤੇ ਹਾਂ, ਪਹੁੰਚ ਗਏ ਸਖਾਣੇ ਤੇ ਕਲਸੀਆਂ ਦਿਖਾਉਣਾ ਭੁੱਲ ਗਏ, ਯਾਦ ਨਹੀਂ ਰਿਹਾ ਆਪਣਾ।
ਤੇ ਕਲਸੀਆਂ ਅਸੀਂ ਤੁਹਾਨੂੰ ਦਿਖਾਉਣਾ ਭੁੱਲ ਗਏ ਜੀ। ਹੁਣ ਅਸੀਂ ਪਹੁੰਚ ਗਏ ਸਖਾਣੇ, 10 ਕਿਲੋਮੀਟਰ ਹੋ ਗਿਆ ਸਾਡਾ ਕਵਰ। ਹੁਣ ਅਸੀਂ ਕਿਹਾ ਥੋੜ੍ਹੀ ਜਿਹੀ ਕਰ ਲਈਏ ਰੈਸਟ, ਤੇ ਇੱਥੋਂ ਰਹਿ ਗਿਆ 6-7 ਕਿਲੋਮੀਟਰ ਰਹਿ ਗਿਆ ਜੀ ਸਾਰਾ। ਤੇ ਅਸੀਂ ਪਹੁੰਚੇ ਇੱਥੇ ਕਿੰਨੇ ਟਾਈਮ 'ਚ? 2 ਘੰਟਿਆਂ ਦੇ ਵਿੱਚ। 2 ਘੰਟਿਆਂ ਦੇ ਵਿੱਚ ਅਸੀਂ ਲਗਭਗ ਜੀ 10 ਕਿਲੋਮੀਟਰ ਤੈਅ ਕੀਤਾ ਹੈਗਾ ਜੀ।
ਹਾਂ,
ਬਾਕੀ ਤੁਹਾਨੂੰ ਰਾਹ 'ਚ 6:30 ਵੱਜ ਗਏ ਜੀ, 4:30 ਅਸੀਂ ਤੁਰੇ ਸੀਗੇ।
6:30 ਵੱਜ ਗਏ।
ਬਾਕੀ ਤੁਹਾਨੂੰ ਅੱਗੇ। ਲਓ ਜੀ, ਰਾਏਕੋਟ ਗਏ ਪਹੁੰਚ, ਜੀ ਆਇਆਂ ਨੂੰ ਆ ਗਿਆ ਜੀ, ਹੱਦ 'ਚ ਪਹੁੰਚ ਗਏ। ਤੇ ਇੱਥੋਂ ਗੁਰਦੁਆਰਾ ਸਾਹਿਬ 4-5 ਕਿਲੋਮੀਟਰ ਰਹਿ ਗਿਆ ਜੀ, ਤੇ 3.5 4 ਕਿਲੋਮੀਟਰ ਰਹਿ ਗਿਆ ਜੀ ਇੱਥੋਂ ਗੁਰਦੁਆਰਾ ਸਾਹਿਬ।
ਤਿੰਨ 3:30 ਹੋਊਗਾ।
ਤੇ ਮਤਲਬ ਅੰਮ੍ਰਿਤ ਥਕਾਵਟ ਤਾਂ ਨਹੀਂ ਹੋਈ ਹੈਗੀ ਜ਼ਿਆਦਾ?
ਨਹੀਂ ਨਹੀਂ
ਹੈ ਲੋਟ ਹੈਗਾ ਕੋ ਪਹਿਲਾ ਦਿਨ ਬੱਦਲਾਂ ਕਰਕੇ ਲੋਟ ਆ ਜੀ, ਤੇ ਮੌਸਮ ਠੀਕ ਹੈਗਾ ਨਾ ਹਾਂ, ਤੇ
ਉਹ ਐਂ ਆ, ਸੂਰਜ ਨਹੀਂ ਹਜੇ ਨਿਕਲਿਆ ਬੱਦਲਾਂ ਕਰਕੇ ਹਨਾ, ਐਂ ਵੀ ਫਰਕ ਹੈਗਾ। ਪਹਿਲਾਂ ਥੋੜ੍ਹੀ ਜਿਹੀ ਗਰਮੀ ਸੀਗੀ ਸਵੇਰੇ, ਹੁਣ ਥੋੜ੍ਹਾ ਮੌਸਮ ਲੋਟ ਹੋਇਆ ਕਿਉਂਕਿ ਮੀਂਹ ਪੈ ਰਿਹਾ ਇੱਧਰ ਮੈਨੂੰ ਲੱਗਦਾ।
ਇੱਧਰ ਮੀਂਹ ਲੱਗ ਰਿਹਾ ਜੀ, ਤੇ ਮੌਸਮ ਵਧੀਆ ਹੈਗਾ, ਬਾਕੀ ਲੋਟ ਹੈਗਾ, ਇੰਨੀ ਗਰਮੀ ਨਹੀਂ।
ਤੇ ਹੁਣ ਆਪਾਂ ਨੂੰ ਨਾ ਮਤਲਬ ਡਿੱਕਾ ਪਾ
ਗਰਮੀ ਤਾਂ ਫੇਰ ਵੀ ਆਈ ਆ, ਅੰਮ੍ਰਿਤ ਭਿੱਜਿਆ ਪਿਆ ਜੀ, ਤੇ ਤੈਨੂੰ ਗਰਮੀ ਵੀ ਜ਼ਿਆਦਾ ਆਉਂਦੀ ਹੈਗੀ।
ਮੈਨੂੰ ਆਉਂਦੀ ਜ਼ਿਆਦਾ ਥੋੜੀ ਜਿਹੀ।
ਤੇ
ਮੈਂ ਕਿਹਾ ਆਪਣੇ ਨਾ ਡਿੱਕਾ ਪਾ ਦੇਵੇ ਹਜੇ ਪਹੁੰਚਣ ਤੋਂ ਪਹਿਲਾਂ ਪਹਿਲਾਂ
ਹਾਂ, ਆਪਣੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਆਵੇ ਨਾ, ਆਪਾਂ ਪਹੁੰਚ ਜਾਈਏ ਗੁਰਦੁਆਰਾ ਸਾਹਿਬ ਪਹੁੰਚ ਜਾਈਏ, ਉਸ ਤੋਂ ਬਾਅਦ ਆ ਜਾਵੇ ਤੇ ਫਿਰ ਚਲੋ ਉੱਥੇ ਕੋਈ ਦਿੱਕਤ ਨਹੀਂ ਆਊਗੀ, ਬੈਠੇ ਰਹਾਂਗੇ।
ਹਨਾ, ਪਹੁੰਚ ਜਾਈਏ। ਹਾਂ ਬੈਠ, ਹਾਂ ਬੈਠੇ ਕਰੀਏ।
ਤੇ ਫਿਲਹਾਲ ਤਾਂ ਨਹੀਂ, ਫਿਰ ਸਾਨੂੰ ਲੇਟ ਕਰ ਦੂਗਾ ਜੇ। ਬੱਦਲ ਬਹੁਤ ਆ ਅੰਮ੍ਰਿਤ ਪਿੱਛੇ, ਹਾਂ ਬੱਦਲ ਬਹੁਤ ਜ਼ਿਆਦਾ ਹੈਗਾ।
ਬਹੁਤ ਜ਼ਿਆਦਾ ਪੈਂਦਾ ਹੀ ਆ ਮੈਨੂੰ ਲੱਗਦਾ, ਪੈ ਹੀ ਰਿਹਾ।
ਲਓ ਜੀ, ਬਾਕੀ ਥੋੜਾ ਰਹਿ ਗਿਆ ਜੀ ਸਫ਼ਰ, ਹੁਣ ਇੱਥੋਂ 3.5, 4 ਕਿਲੋਮੀਟਰ ਦਾ ਰਹਿ ਗਿਆ ਜੀ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਸਕਿੱਪ ਨਾ ਕਰਿਓ ਜੀ। ਤੇ ਤੁਹਾਨੂੰ ਅਸੀਂ ਟੋਟਲੀ ਦਿਖਾਵਾਂਗੇ ਕਿੰਨੇ ਟਾਈਮ ਦੇ ਵਿੱਚ ਕਿੰਨੇ ਹਜ਼ਾਰ ਸਟੈਪ ਅਸੀਂ ਮਤਲਬ ਪੂਰੇ ਕੀਤੇ ਨੇ ਤੇ ਕਿੰਨੇ ਕਿਲੋਮੀਟਰ ਸਾਨੂੰ ਪਿੰਡ ਤੋਂ ਲੈ ਕੇ ਪਿਆ ਹੈਗਾ ਜੀ ਟਾਹਲੀਆਣਾ ਸਾਹਿਬ ਤੇ ਕਿੰਨੇ ਟਾਈਮ ਦੇ ਵਿੱਚ ਅਸੀਂ ਪੂਰਾ ਕਰਤਾ। ਸਾਰਾ ਕੁਝ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ। ਸਕਿੱਪ ਨਾ ਕਰਿਓ ਵੀਡੀਓ ਨੂੰ ਜੀ, ਐਂਡ ਤੱਕ ਬਣੇ ਰਹੋ ਜੀ।
ਆਪਾਂ ਦੂਜੇ ਫੋਨ ਤੇ ਦਿਖਾਵਾਂਗੇ।
ਤੇ ਸਾਰਾ ਕੁਝ ਦਿਖਾਵਾਂਗੇ ਜੀ ਤੁਹਾਨੂੰ ਅਸੀਂ। ਬਾਕੀ ਤੁਸੀਂ ਵੀ ਜੇ ਕਦੇ ਚਾਹੋ, ਤੁਸੀਂ ਵੀ ਆਉਣਾ ਚਾਹੋ, ਤੁਹਾਨੂੰ ਵੀ ਜੀ ਨਾ ਹੌਸਲਾ ਮਿਲੂਗਾ ਵੀ ਇੰਨਾ ਟਾਈਮ ਲੱਗਦਾ ਸਾਰਾ ਕੁਝ, ਤਾਂ ਕਰਕੇ ਤੁਸੀਂ ਸਕਿੱਪ ਨਹੀਂ ਕਰਨਾ ਜੀ, ਜਿਵੇਂ ਵੀਡੀਓ ਨੂੰ ਜੀ ਬਣੇ ਰਹੋ। ਲਓ ਜੀ, ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ, ਮੀਂਹ ਆ ਗਿਆ। ਪਰ ਸਾਡੇ ਕੋਲ ਪ੍ਰਬੰਧ ਹੈਗਾ ਸੀ, ਛਤਰੀ ਲੈ ਕੇ ਆਏ ਸੀਗੇ। ਇੰਨਾ ਕੁ ਟਾਈਮ ਤਾਂ ਜੀ ਬੱਸ ਨਹੀਂ ਆਊ, ਓਨਾ ਕੁ ਟਾਈਮ ਤਾਂ ਤੁਰਾਂਗੇ, ਨਹੀਂ ਫਿਰ ਖੜ ਜਾਂਗੇ ਕਿਸੇ ਪਾਸੇ। ਤੇ ਮੀਂਹ ਕਾਫੀ ਤੇਜ਼ ਹੈ ਜੀ। ਬਾਕੀ ਕਮੈਂਟਾਂ ਦੇ ਵਿੱਚ ਦੱਸਿਓ ਤੁਹਾਡੇ ਕਿਵੇਂ ਆ, ਗਰਮੀ ਗੁਰਮੀ ਘਟ ਗਈ, ਮੀਂਹ ਮੂੰਹ ਘਟ ਗਿਆ ਜਾਂ ਨਹੀਂ? ਆ ਜਾ ਵੀ ਘਟ ਜਾ। ਮੀਂਹ ਜ਼ਿਆਦਾ ਹੋ ਗਿਆ ਜੀ, ਰੁਕਾਵਟ ਆ ਗਈ ਸਾਡੀ ਤਾਂ ਜੀ। ਵਧੀਆ ਫਲੋ ਬਣਿਆ ਹੋਇਆ ਸੀ, ਵਧੀਆ ਤੁਰੇ ਜਾਂਦੇ ਸੀਗੇ, ਭਿੱਜ ਭੁੱਜ ਵੀ ਜਮਾਂ ਗਏ। ਲਓ ਜੀ, ਹਾਂ, 10 ਕੁ ਮਿੰਟ ਰੁਕ ਜਾਂਦਾ ਅਮਰਤ, ਲੰਘ ਜਾਂਦੇ ਆਪਾਂ ਖਾਸਾ, ਥੋੜਾ ਹੀ ਰਹਿ ਜਾਂਦਾ। ਪਹਿਲਾਂ ਅਸੀਂ ਜੀ ਉਹ ਉੱਥੇ ਖੜੇ ਸੀਗੇ, ਅਮਰਤ ਉੱਥੇ ਸੀਗੇ, ਨਹੀਂ ਇੱਧਰ। ਪਹਿਲਾਂ ਅਸੀਂ ਉੱਥੇ ਖੜੇ ਸੀ, ਉੱਥੋਂ ਅਸੀਂ ਉੱਥੇ ਆਏ, ਉੱਥੋਂ ਅਸੀਂ ਟਵਾਣਾ ਫੀਡ ਕੋਲ ਗਏ, ਉੱਥੋਂ ਅਸੀਂ ਇੱਥੇ ਆਏ। ਇੱਥੇ ਸਾਨੂੰ ਬੈਠਣ ਨੂੰ ਵੀ ਮਿਲ ਗਿਆ ਜੀ, ਥੋੜਾ ਜਿਹਾ ਸ਼ਟਰ ਲੰਬਾ ਸੀਗਾ। ਮੀਂਹ ਜ਼ਿਆਦਾ ਵਿੱਚ ਦੀ ਮਾੜਾ ਜਿਹਾ ਘਟਿਆ ਵੀ ਸੀ, ਜਾਨੂੰ ਤੁਰਨ ਦੀ ਸਲਾਹ ਬਣੀ, ਜਾਨੂੰ ਫੇਰ ਇੱਕਦਮ ਤੇਜ਼ ਹੋ ਗਿਆ ਜੀ। ਲਓ ਜੀ, ਬਾਬਾ ਜੀ ਚੌਂਕ ਪਹੁੰਚ ਗਏ ਅਸੀਂ। ਬਾਬੇ ਵਾਲਾ ਚੌਂਕ ਵੱਜਦਾ ਜੀ ਮਸ਼ਹੂਰ। ਤੇ ਇੱਥੋਂ ਬਸ ਸਾਡਾ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਜੀ। ਮੀਂਹ ਆਉਣ ਕਰਕੇ ਸਾਨੂੰ ਥੋੜਾ ਜਿਹਾ ਰੁਕਣਾ ਪਿਆ, ਅੱਧਾ ਪੌਣਾ ਘੰਟਾ ਸਾਡਾ ਖਰਾਬ ਹੋ ਗਿਆ। ਤੇ ਲਗਭਗ ਅਸੀਂ ਪਹੁੰਚ ਗਏ ਜੀ ਹੁਣ। ਬਾਕੀ ਤੁਹਾਨੂੰ ਕਰਾਉਂਦੇ ਆ ਦਰਸ਼ਨ ਚੱਲ ਕੇ ਜੀ, ਬਸ ਕਿਲੋਮੀਟਰ ਰਹਿ ਗਿਆ। ਲਓ ਜੀ, ਫਾਈਨਲੀ ਅਸੀਂ ਪਹੁੰਚ ਗਏ ਜੀ ਟਾਹਲੀਆਣਾ ਸਾਹਿਬ ਰਾਏਕੋਟ। ਤੇ ਸਾਨੂੰ ਲੱਗੇ ਨੇ ਜੀ 3.5 ਘੰਟੇ, ਵੈਸੇ 8:30 ਹੋ ਗਏ, ਸਾਨੂੰ ਉਸ ਹਿਸਾਬ ਨਾਲ 4 ਬਣਦੇ ਨੇ, ਅੱਧਾ ਪੌਣਾ ਘੰਟਾ ਸਾਡਾ ਜੀ ਮੀਂਹ ਪੈਣ ਕਰਕੇ ਸਾਡਾ ਉੱਥੇ ਸਾਨੂੰ ਬੈਠਣਾ ਪਿਆ। ਅਮਰ ਦਾ ਦਿਖਾ ਫਿਰ ਕਿੰਨੇ ਕਿਲੋਮੀਟਰ, 16.10 ਕਿਲੋਮੀਟਰ ਜੀ ਸਾਨੂੰ ਪਈ ਆ ਬਾਟ ਸਾਨੂੰ ਟੋਟਲ। ਤੇ ਸਟੈਪ ਕਿੰਨੇ ਨੇਗੇ?
21,106।
21,106 ਸਟੈਪ ਬਣ ਗਏ ਜੀ ਸਾਡੇ। ਤੇ 3.5 ਘੰਟਿਆਂ ਦੇ ਵਿੱਚ ਅਸੀਂ ਪਹੁੰਚ ਗਏ ਜੀ ਮੋਹਾਲੀ ਖੁਰਦ ਤੋਂ ਜੀ ਟਾਹਲੀਆਣਾ ਸਾਹਿਬ ਰਾਏਕੋਟ ਜੀ। ਤੇ ਬਾਕੀ ਤੁਹਾਨੂੰ ਅੰਦਰ ਦੇ ਚੱਲ ਕੇ ਕਰਾਉਨੇ ਆਗੇ ਦਰਸ਼ਨ।
8:30 ਹੋ ਗਏ।
8:30 ਹੋ ਗਏ ਜੀ, 4:30 ਅਸੀਂ ਚੱਲੇ ਸੀਗੇ, 8 ਵਜੇ ਨੂੰ ਅਸੀਂ ਜਾਣਾ ਸੀਗਾ ਪਹੁੰਚ, ਪਰ ਕੀ ਕਹਿੰਦੇ ਹੁੰਦੇ ਆ ਕਿ ਮੀਂਹ ਆਉਣ ਕਰਕੇ ਅੱਧਾ ਪੌਣਾ ਘੰਟਾ ਸਾਡਾ ਖਰਾਬ ਹੋ ਗਿਆ ਜੀ। ਬਾਕੀ ਤੁਹਾਨੂੰ ਕਰਾਉਨੇ ਅੰਦਰ ਦੇ ਦਰਸ਼ਨ ਜੀ।
ਖੇਲ ਤੇਰਾ।
ਲਓ ਜੀ, ਹੁਣ ਤੁਹਾਨੂੰ ਦੱਸਦੇ ਹਾਂ ਟਾਹਲੀਆਣਾ ਸਾਹਿਬ ਦਾ ਇਤਿਹਾਸ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 1705 ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਘਣੇ ਜੰਗਲ ਵਿੱਚ ਟਾਹਲੀ ਹੇਠ ਆਸਣ ਲਾ ਕੇ ਧਰਤੀ ਨੂੰ ਪਵਿੱਤਰ ਕੀਤਾ। ਦਿਨ ਚੜ੍ਹਦੇ ਚੌਧਰੀ ਦਾ ਚਰਵਾਹਾ ਨੂਰਾ ਮਾਹੀ ਮੱਝਾਂ ਚਾਰਨ ਆਇਆ ਤੇ ਗੁਰੂ ਜੀ ਨੇ ਉਹਨਾਂ ਨੂੰ ਦੁੱਧ ਛਕਾਉਣ ਵਾਸਤੇ ਕਿਹਾ ਤੇ ਨੂਰੇ ਨੇ ਕਿਹਾ, ਗੁਰੂ ਜੀ, ਮੈਂ ਤਾਂ ਸਾਰੀਆਂ ਮੱਝਾਂ ਸਵੇਰੇ ਹੀ ਚੋ ਕੇ ਆਇਆ। ਤਾਂ ਗੁਰੂ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ 288 ਛੇਕਾਂ ਵਾਲਾ ਬਰਤਨ ਫੜਾ ਕੇ ਨੂਰੇ ਨੂੰ ਦੁੱਧ ਚੋਣ ਲਈ ਕਿਹਾ। ਨੂਰਾ ਬਹੁਤ ਹੈਰਾਨ ਹੋਇਆ ਜਦੋਂ ਔਸਰ ਝੋਟੀ ਨੇ ਦੁੱਧ ਦਿੱਤਾ ਤੇ ਬਰਤਨ ਵਿੱਚੋਂ ਦੁੱਧ ਡੁੱਲ੍ਹਿਆ ਵੀ ਨਹੀਂ। ਉਸ ਤੋਂ ਬਾਅਦ ਉੱਥੇ ਦੇ ਚੌਧਰੀ ਨੇ ਗੁਰੂ ਜੀ ਨੂੰ ਕਿਹਾ, ਕੋਈ ਸੇਵਾ ਦੱਸੋ, ਤੇ ਗੁਰੂ ਜੀ ਨੇ ਸਾਹਿਬਜ਼ਾਦੇ ਅਤੇ ਮਾਤਾ ਜੀ ਦੀ ਖਬਰ ਮੰਗਾਉਣ ਲਈ ਕਿਹਾ। ਜਦੋਂ ਨੂਰੇ ਨੇ ਸਾਰੀ ਬੁਰੀ ਕਹਾਣੀ ਸੁਣਾਈ ਤਾਂ ਗੁਰੂ ਜੀ ਨੇ ਇਸ ਥਾਂ ਤੇ ਕਾਹੀ ਦਾ ਬੂਟਾ ਪੱਟਦੇ ਹੋਏ ਕਿਹਾ, ਅੱਜ ਤੋਂ ਤੁਰਕ ਰਾਜ ਦੀ ਜੜ੍ਹ ਪੁੱਟੀ ਗਈ। ਲਓ ਜੀ, ਇਹ ਸੀਗਾ ਇਤਿਹਾਸ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ ਰਾਏਕੋਟ। ਤੇ ਹੁਣ ਸਾਡੀ ਵੀਡੀਓ ਹੁੰਦੀ ਹੈ ਜੀ ਇੱਥੇ ਖਤਮ, ਵਲੌਗ ਦਾ ਕਰਦੇ ਆਂਗੇ ਐਂਡ। ਤੇ ਮਿਲਦੇ ਆਂ ਜੀ ਫਿਰ ਇੱਕ ਹੋਰ ਨਵੀਂ ਵੀਡੀਓ ਤੇ ਇੱਕ ਹੋਰ ਨਵੀਂ ਪੈਦਲ ਯਾਤਰਾ ਦੇ ਨਾਲ ਕਿਸੇ ਹੋਰ ਗੁਰਦੁਆਰਾ ਸਾਹਿਬ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਸ਼ੇਅਰ ਐਂਡ ਸਪੋਰਟ ਜਰੂਰ ਕਰਿਓ ਜੀ। ਕੋਈ ਗਲਤੀ ਹੋਈ ਹੋਵੇ ਜੀ, ਕੋਈ ਭੁੱਲ ਚੁੱਕ ਹੋਈ ਹੋਵੇ ਤੇ ਕਮੈਂਟਾਂ ਦੇ ਵਿੱਚ ਜਰੂਰ ਉਹ ਕਰਿਓ ਜੀ। ਬਾਕੀ ਇਤਿਹਾਸ ਬਾਰੇ ਜੇ ਤੁਹਾਨੂੰ ਕੁਝ ਜ਼ਿਆਦਾ ਪਤਾ ਹੋਇਆ ਜੀ, ਸਾਡੇ ਨਾਲ ਸਾਡੀ ਜਾਣਕਾਰੀ ਦੇ ਵਿੱਚ ਵਾਧਾ ਕਰਿਓ ਜੀ। ਤੇ ਓਕੇ ਫਿਰ ਅੰਮ੍ਰਿਤ, ਕਰਦੇ ਫਿਰ ਡਨ।
ਓਕੇ ਜੀ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।